ਹੋਰ ਯਾਰ ਪਤਾ ਨਹੀਂ ਕੀ ਹੋਇਆ ਪਿਆ ਗਾ।
ਤੇਰਾ ਯਾਰ ਬੜਾ ਬੁਰਾ ਹਾਲ ਹੋਇਆ।
ਬਿੱਲੋ ਇੱਕ ਹੀ ਇਲਾਜ ਆ।
ਦੱਸੋ ਜੀ।
ਕਰ ਲੇਗਾ?
ਹਾਂ ਹਾਂ ਕਰ ਦਾਂਗੇ ਬਾਬਾ ਆ, ਜਿਹਦੇ ਲੱਕੜ ਨਹੀਂ ਹੁੰਦੀ ਗੀ।
ਹੈ ਸੌਖਾ ਓਹੋ, ਦਰਖਤ ਜਿਹਦੇ ਲੱਕੜ ਨਹੀਂ ਹੁੰਦੀ।
ਹਾਂ ਹਾਏ ਓਏ।
ਹਾਂ ਬਾਈ।
ਦਿਨੋਂ ਦਿਨ ਬੁੱਝਦਾ ਆ, ਕਿਵੇਂ ਜਾਨਾ ਓਏ?
ਹੋਰ ਯਾਰ ਪਤਾ ਨਹੀਂ ਕੀ ਹੋਇਆ ਪਿਆ ਗਾ।
ਤੇਰਾ ਯਾਰ ਬੜਾ ਬੁਰਾ ਹਾਲ ਹੋਇਆ ਪਿਆ।
ਹੋਰ ਯਾਰ।
ਚੱਲ ਫਿਰ ਤੈਨੂੰ ਮੈਂ ਬਾਬੇ ਕੋਲੇ ਲੈ ਕੇ ਚੱਲਾਂ।
ਸੱਚੀ ਓਏ, ਹੈਗਾ ਬਾਬਾ ਇਹੋ ਜਿਹਾ?
ਹਾਂ ਹਾਂ ਹਾਂ, ਹੈਗਾ, ਆ ਚੱਲ ਗਏ।
ਚੱਲ ਫਿਰ ਯਾਰ।
ਆ ਜਾ ਹੋਰ ਬਾਬਾ ਜੀ ਪੈਰੀ ਪੈਨੇ, ਪੈਰੀ ਪੈਨੇ
ਬਾਬਾ ਜੀ ਸਤਿ ਸ੍ਰੀ ਅਕਾਲ। ਪੈਰੀ ਪੈਨੇ।
ਆ ਬਾਬਾ, ਮੁੰਡੇ ਦਾ ਇਲਾਜ ਕਰਾਉਣਾ।
ਕੀ ਹੋਇਆ ਇਹਨੂੰ?
ਪਤਾ ਨਹੀਂ ਬਾਬਾ, ਬੁੱਝਦੇ ਜੇ ਜਾਂਦੇ ਆ ਦਿਨੋਂ ਦਿਨ।
ਉਹ ਬਹਿ ਜਾ ਛੋਰਾ, ਬਹਿ ਜਾ।
ਬੈਠੇ
ਬਾਬਾ ਮੇਰੀ ਗੱਲ ਸੁਣ।
ਹਾਂ ਸੁਣਾ ਬੱਚੇ।
ਇਹ ਜਦੋਂ ਬਾਬਾ ਰੋਟੀ ਖਾ ਲੈਂਦਾ, ਉਦੋਂ ਇਹਨੂੰ ਭੁੱਖ ਨਹੀਂ ਲੱਗਦੀ ਗੀ।
ਹਾਂ, ਹਾਂ।
ਤੇ ਜਦੋਂ ਇਹ ਪਾਣੀ ਪੀ ਲੈਂਦਾ, ਉਦੋਂ ਇਹਨੂੰ ਤੇਹ ਨਹੀਂ ਲੱਗਦੀ ਗੀ। ਤੇ ਜਦੋਂ ਬਾਬਾ ਇਹ ਸੌਂ ਜਾਂਦਾ ਨਾ ਰਾਤ ਨੂੰ, ਤੇ ਮੁੜ ਕੇ ਇਹਨੂੰ ਨੀਂਦ ਨਹੀਂ ਆਉਂਦੀ ਗੀ।
ਹਾਂ ਹਾਂ,
ਇਹਦਾ ਕੋਈ ਇਲਾਜ ਕਰੋ ਬਾਬਾ ਜੀ।
ਕਰ ਦਿੰਦੇ ਆ ਦੋ ਮਿੰਟ ਸ਼ਾਂਤ ਰਹਿ। ਇਹਦਾ ਤਾਂ ਬਿੱਲੋ ਇੱਕ ਹੀ ਇਲਾਜ ਆ।
ਦੱਸੋ ਜੀ।
ਕਰ ਲੇਗਾ?
ਹਾਂ ਹਾਂ ਕਰ ਦਾਂਗੇ ਬਾਬਾ ਹਾਂ ਹਾਂ, ਕਰ ਦਾਂਗੇ ਕਰ ਦਾਂਗੇ ਬਾਬਾ ਜੀ।
ਹੈ ਸੌਖਾ ਆ। ਜਮਾਂ ਹੀ। ਇਹਨੂੰ ਰਾਤ ਨੂੰ ਧੁੱਪ ਸੁਕਾਉਣੀ ਪੈਣੀ ਐ।
ਅੱਛਾ।
ਹਾਂ।
ਜੀ ਬਾਬਾ। ਹੋਰ ਬਾਈ ਹੈਰੀ?
ਵਧੀਆ।
ਉਹ ਕਿਹੜਾ ਦਰਖਤ ਆ ਜਿਹਦੇ ਲੱਕੜ ਨਹੀਂ ਹੁੰਦੀ ਗੀ?
ਓਹੋ, ਦਰਖਤ ਜਿਹਦੇ ਲੱਕੜ ਨਹੀਂ ਹੁੰਦੀ।
ਹਾਂ।
ਕਿਹੜਾ ਦਰਖਤ ਹੋਇਆ ਯਾਰ? ਜਾ ਦਰਖਤ ਇੱਥੇ ਦਰਖਤ ਦਰਖਤ ਤਾਂ ਇੱਥੇ ਕਈ ਖੜੇ ਆ, ਕਿਹੜੇ ਦੇ ਲੱਕੜ ਹੈ ਨਹੀਂ ਭਰਾਵਾ?
ਦੱਸ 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 ਦੱਸ, ਲਾ ਦਿਮਾਗ।
ਸਾਰਿਆਂ ਦੇ ਹੀ ਮੈਨੂੰ ਤਾਂ ਐਡੇ ਐਡੇ ਮੋੜੇ ਦਿਖੀ ਜਾਂਦੇ।
ਪਿਆ ਫਿਰ ਤੇਰੀ?
ਮੇਰੀ ਤਾਂ ਮਿਲਿਆ ਪਿਆ, ਮੈਨੂੰ ਨਹੀਂ ਪਤਾ ਲਿਖਿਆ ਕਿਹੜਾ।
ਚੱਲ ਠੀਕ ਹੈ। ਲੈ ਵੀ ਦੋਸਤੋ, ਤੁਸੀਂ ਸਾਨੂੰ ਸਾਰੇ ਦੋਸਤਾਂ ਨੇ ਕਮੈਂਟ ਕਰਕੇ ਜਰੂਰ ਦੱਸਣਾ ਜੇ ਕਿਸੇ ਨੂੰ ਪਤਾ ਵੀ ਉਹ ਕਿਹੜਾ ਦਰਖਤ ਹੈ ਜਿਹਦੇ ਲੱਕੜ ਹੈ ਨਹੀਂਗੀ। ਸੋ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜਰੂਰ ਕਰਨਾ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਜੇ ਕਿਸੇ ਨੂੰ ਪਤਾ ਤਾਂ। ਆ ਬਾਈ ਕੋਲੇ ਚੱਲਦੇ ਆ।
ਠੀਕ ਆ।
ਵਾਹ ਵਾਹ, ਅਸੀਂ ਤਾਂ ਠਰੇ ਪਏ ਬਾਈ ਯਾਰ, ਤੂੰ ਤਾਂ ਨਿੱਘਾ ਹੀ ਬਹੁਤ ਆ ਯਾਰ
ਤੇ ਨਿਗਾਹ ਹੋਣਾ ਹੀ ਅੱਗ ਤੇ ਬੈਠਾ।
ਅੱਗ ਤੇ ਬੈਠਾ?
ਹਾਂ, ਇੱਧਰ ਹੈ ਨਹੀਂ, ਇੱਧਰ ਆ।
ਯਾਰ ਬੜਾ ਤਾਂ ਹੈ ਨਹੀਂ ਕਿਸੇ ਪਾਸੋਂ।
ਇੱਥੇ ਬੈਠ ਕੇ ਵੇਖ ਲੈ।
ਯਾਰ।